ਇੱਕ ਵਾਰੀ ਪਿਸ਼ਾਵਰ ਤੋਂ ਸੰਗਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਆਈਆਂ, ਜਿਨ੍ਹਾਂ ਸੰਗਤਾਂ ਵਿੱਚ ਇੱਕ 14-15 ਸਾਲ ਦਾ ਬੱਚਾ ਸੀ, ਜਿਹੜਾ ਕਿ ਆਪਣੀ ਉਮਰ ਨਾਲੋਂ ਕਿਤੇ ਵੱਧ ਚੁਸਤ ਸੀ। ਤੇ ਜਦੋਂ ਉਸ ਬੱਚੇ ਨੇ ਗੁਰੂ ਸਾਹਿਬ ਜੀ ਦੇ ਅੱਗੇ ਆਪਣਾ ਸੀਸ ਝੁਕਾਇਆ ਤਾਂ ਗੁਰੂ ਜੀ ਨੇ ਉਸ ਨੂੰ ਸਵਾਲ ਕੀਤਾ ਕਿ ਭਾਈ ਸਿੱਖਾ, ਤੇਰਾ ਨਾਮ ਕੀ ਹੈ? ਤਾਂ ਉਸਨੇ ਉੱਤਰ ਦਿੱਤਾ ਕਿ ਪਾਤਸ਼ਾਹ ਜੀ, ਮੇਰਾ ਨਾਮ ਜੋਗਾ ਹੈ। ਤਾਂ ਗੁਰੂ ਜੀ ਨੇ ਫਿਰ ਪਿਆਰ ਨਾਲ ਪੁੱਛਿਆ ਕਿ ਭਾਈ, ਕਿਸ ਜੋਗਾ? ਤਾਂ ਉਸ ਬੱਚੇ ਨੇ ਬੜੀ ਫੁਰਤੀ ਨਾਲ ਉੱਤਰ ਦਿੱਤਾ, ਜੀ ਤੁਹਾਡੇ ਜੋਗਾ। ਤਾਂ ਗੁਰੂ ਸਾਹਿਬ ਜੀ ਨੇ ਬਚਨ ਬੋਲੇ ਕਿ ਅੱਛਾ ਭਾਈ ਜੋਗੇ, ਕਿ ਅੱਜ ਤੋਂ ਤੂੰ ਸਾਡੇ ਜੋਗਾ ਤੇ ਅਸੀਂ ਤੇਰੇ ਜੋਗੇ ਆਂ। ਭਾਈ ਜੋਗੇ ਜੀ ਤੇ ਗੁਰੂ ਜੀ ਦੇ ਬਚਨਾਂ ਦਾ ਅਜਿਹਾ ਅਸਰ ਹੋਇਆ ਕਿ ਉਸ ਦਾ ਘਰ ਵਾਪਸ ਮੁੜਨ ਦਾ ਜੀਅ ਹੀ ਨਾ ਕੀਤਾ। ਤਾਂ ਉਸਨੇ ਆਪਣੇ ਮਾਤਾ-ਪਿਤਾ ਕੋਲੋਂ ਗੁਰੂ ਘਰ ਵਿੱਚ ਰਹਿਣ ਦੀ ਪ੍ਰਵਾਨਗੀ ਲੈ ਲਈ ਤੇ ਭਾਈ ਜੋਗੇ ਦੇ ਮਾਤਾ-ਪਿਤਾ ਉਸ ਨੂੰ ਗੁਰੂ ਜੀ ਪਾਸ ਛੱਡ ਕੇ ਆਪ ਵਾਪਸ ਪਿਸ਼ਾਵਰ ਚਲੇ ਗਏ। ਭਾਈ ਜੋਗੇ ਨੇ ਉਸੇ ਦਿਨ ਤੋਂ ਹੀ ਸੰਗਤ ਦੀ ਤਨ ਮਨ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਸ ਨੇ ਗੁਰੂ ਜੀ ਪਾਸੋਂ ਅੰਮ੍ਰਿਤ ਛਕ ਲਿਆ ਤੇ ਜੋਗੇ ਤੋਂ ਜੋਗਾ ਸਿੰਘ ਬਣ ਗਿਆ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਭਾਈ ਜੋਗੇ ਨੂੰ ਆਪਣਾ ਪੁੱਤਰ ਮੰਨਦੇ ਸਨ ਤੇ ਉਸ ਨੂੰ ਹਰ ਵੇਲੇ ਆਪਣੇ ਨਾਲ ਹੀ ਰੱਖਦੇ ਸਨ। ਕਾਫੀ ਸਮਾਂ ਇਸੇ ਤਰ੍ਹਾਂ ਹੀ ਬੀਤਦਾ ਗਿਆ ਤੇ ਇੱਕ ਦਿਨ ਭਾਈ ਜੋਗੇ ਦੇ ਪਿਤਾ ਭਾਈ ਗੁਰਮੁਖ ਸਿੰਘ ਜੀ ਗੁਰੂ ਜੀ ਕੋਲ ਆਏ ਤੇ ਅਰਦਾਸ ਕਰਦੇ ਹਨ ਕਿ ਗੁਰੂ ਜੀ, ਜੇਕਰ ਤੁਹਾਡੀ ਕਿਰਪਾ ਹੋਵੇ ਤਾਂ ਅਸੀਂ ਜੋਗੇ ਦਾ ਵਿਆਹ ਕਰਨਾ ਚਾਹੁੰਦੇ ਹਾਂ ਤੇ ਜੋਗੇ ਵਾਸਤੇ ਅਸੀਂ ਇੱਕ ਲੜਕੀ ਵੀ ਵੇਖੀ ਹੋਈ ਹੈ, ਕਿਰਪਾ ਕਰਕੇ ਇਸ ਨੂੰ ਆਗਿਆ ਦਿਓ ਤਾਂ ਕਿ ਇਹ ਸਾਡੇ ਨਾਲ ਪਿਸ਼ਾਵਰ ਜਾ ਕੇ ਆਪਣਾ ਵਿਆਹ ਕਰਵਾ ਲਵੇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੋਗੇ ਨੂੰ ਛੁੱਟੀ ਦੇ ਦਿੱਤੀ, ਪਰ ਨਾਲ ਹੀ ਉਸ ਦੀ ਪ੍ਰੀਖਿਆ ਲੈਣ ਲਈ ਗੁਰੂ ਜੀ ਨੇ ਇੱਕ ਸਿੱਖ ਨੂੰ ਹੁਕਮਨਾਮਾ ਦੇ ਕੇ ਭੇਜਿਆ ਤੇ ਆਖਿਆ ਕਿ ਜਦੋਂ ਜੋਗਾ ਸਿੰਘ ਤਿੰਨ ਫੇਰੇ ਲੈ ਲਵੇ ਤਦ ਉਸ ਦੇ ਹੱਥ ਵਿੱਚ ਇਹ ਹੁਕਮਨਾਮਾ ਦੇ ਦੇਣਾ। ਤਾਂ ਉਸ ਸਿੱਖ ਨੇ ਅਜਿਹਾ ਹੀ ਕੀਤਾ। ਜਿਵੇਂ ਹੀ ਭਾਈ ਜੋਗੇ ਨੇ ਵਿਆਹ ਦੇ ਤਿੰਨ ਫੇਰੇ ਲਏ ਤਾਂ ਗੁਰੂ ਜੀ ਦੇ ਉਸ ਸਿੱਖ ਨੇ ਭਾਈ ਜੋਗੇ ਨੂੰ ਹੁਕਮਨਾਮਾ ਫੜਾ ਦਿੱਤਾ, ਜਿਸ ਵਿੱਚ ਗੁਰੂ ਜੀ ਨੇ ਉਸ ਨੂੰ ਤੁਰੰਤ ਅਨੰਦਪੁਰ ਆਉਣ ਦਾ ਹੁਕਮ ਦਿੱਤਾ ਸੀ, ਜਿਸ ਨੂੰ ਵੇਖ ਕੇ ਭਾਈ ਜੋਗੇ ਨੇ ਆਪਣੀਆਂ ਲਾਵਾਂ ਦਾ ਇੱਕ ਫੇਰਾ ਵਿੱਚ ਹੀ ਛੱਡ ਦਿੱਤਾ ਤੇ ਤੁਰੰਤ ਸ੍ਰੀ ਅਨੰਦਪੁਰ ਸਾਹਿਬ ਦੀ ਤਰਫ ਰਵਾਨਾ ਹੋ ਗਿਆ। ਤੇ ਪਿੱਛੋਂ ਭਾਈ ਜੋਗੇ ਦੇ ਪਰਿਵਾਰ ਨੇ ਉਸ ਦਾ ਬਚਿਆ ਹੋਇਆ ਇੱਕ ਫੇਰਾ ਉਸ ਦੇ ਕਮਰਬੰਦ ਦੇ ਨਾਲ ਲੈ ਕੇ ਵਿਆਹ ਪੂਰਾ ਕੀਤਾ। ਭਾਈ ਜੋਗਾ ਜਦੋਂ ਰਸਤੇ ਵਿੱਚ ਜਾ ਰਿਹਾ ਸੀ ਤਾਂ ਉਸ ਦੇ ਮਨ ਵਿੱਚ ਵਿਚਾਰ ਆ ਰਹੇ ਸਨ ਕਿ ਮੇਰੇ ਵਰਗਾ ਕੋਈ ਬਿਰਲਾ ਹੀ ਸਿੱਖ ਹੋਵੇਗਾ ਜਿਹੜਾ ਮੇਰੇ ਵਾਂਗੂ ਗੁਰੂ ਦੀ ਆਗਿਆ ਮੰਨਦਾ ਹੋਵੇ। ਭਾਈ ਜੋਗਾ ਆਪਣੇ ਮਨ ਵਿੱਚ ਇਸ ਤਰ੍ਹਾਂ ਦੇ ਹਉਮੈ ਵਾਲੇ ਵਿਚਾਰ ਸੋਚਦਾ ਸੋਚਦਾ ਸ੍ਰੀ ਅਨੰਦਪੁਰ ਸਾਹਿਬ ਵੱਲ ਵਧਦਾ ਜਾ ਰਿਹਾ ਸੀ ਤੇ ਜਦੋਂ ਉਹ ਹੁਸ਼ਿਆਰਪੁਰ ਪਹੁੰਚਿਆ ਤਾਂ ਰਸਤੇ ਵਿੱਚ ਉਸ ਨੂੰ ਇੱਕ ਵੇਸ਼ਵਾ ਦਾ ਕੋਠਾ ਦਿਖਾਈ ਦਿੱਤਾ, ਜਿੱਥੇ ਕਿ ਨਾਚ ਗਾਣਾ ਹੋ ਰਿਹਾ ਸੀ। ਭਾਈ ਜੋਗੇ ਦੀ ਮੱਤ 'ਤੇ ਹਉਮੈ ਦਾ ਪਰਦਾ ਪੈ ਚੁੱਕਿਆ ਸੀ ਤੇ ਉਹ ਵੇਸਵਾ ਦੇ ਕੋਠੇ ਅੰਦਰ ਚਲਾ ਗਿਆ। ਵੇਸ਼ਵਾ ਨੇ ਭੜਕਾਊ ਕਿਸਮ ਦਾ ਹਾਰ ਸ਼ਿੰਗਾਰ ਕੀਤਾ ਹੋਇਆ ਸੀ ਤੇ ਉਸ ਦਾ ਸੁੰਦਰ ਰੂਪ ਵੇਖ ਕੇ ਭਾਈ ਜੋਗਾ ਡੋਲ ਗਿਆ ਤੇ ਸਿੱਖ ਧਰਮ ਦੇ ਵਿਰੁੱਧ ਜਾ ਕੇ ਮਾੜਾ ਕਰਮ ਕਰਨ ਲਈ ਤਿਆਰ ਹੋ ਗਿਆ। ਜਾਣੀ ਜਾਣ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਹ ਸਭ ਕੁਝ ਅੱਖੀਂ ਦੇਖ ਰਹੇ ਸਨ ਤੇ ਉਹ ਆਪਣੇ ਗਲਤ ਰਸਤੇ 'ਤੇ ਪੈ ਚੁੱਕੇ ਸਿੱਖ ਨੂੰ ਨਰਕ ਕੁੰਡ ਤੋਂ ਬਚਾਉਣ ਲਈ ਵੇਸਵਾ ਦੇ ਮਕਾਨ ਦੇ ਬਾਹਰ ਪਹੁੰਚ ਗਏ ਤੇ ਚੌਕੀਦਾਰ ਦਾ ਰੂਪ ਧਾਰ ਕੇ ਤੇ ਸਾਰੀ ਰਾਤ ਉਸ ਵੇਸਵਾ ਦੇ ਮਕਾਨ ਬਾਹਰ ਪਹਿਰਾ ਦਿੰਦੇ ਰਹੇ।
ਤੇ ਨਾਲ ਹੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ। ਭਾਈ ਜੋਗਾ ਸਿੰਘ ਜਦੋਂ ਵੀ ਉਸ ਵੇਸ਼ਵਾ ਨਾਲ ਮਾੜਾ ਕਰਮ ਕਰਨ ਲਈ ਅੱਗੇ ਵਧਦਾ, ਤਾਂ ਉਸ ਦੇ ਕੰਨਾਂ ਵਿੱਚ ਚੌਕੀਦਾਰ ਦੇ ਮੂੰਹੋਂ ਆ ਰਹੀ ਵਾਹਿਗੁਰੂ ਦੀ ਆਵਾਜ਼ ਪੈ ਜਾਂਦੀ। ਭਾਈ ਜੋਗੇ ਨੇ ਮਾੜਾ ਕਰਮ ਕਰਨ ਲਈ ਕਈ ਵਾਰ ਕੋਸ਼ਿਸ਼ ਕੀਤੀ, ਪਰ ਕੰਨਾਂ ਵਿੱਚ ਪੈ ਰਹੀ ਵਾਹਿਗੁਰੂ ਦੀ ਆਵਾਜ਼ ਕਰਕੇ ਤੇ ਉਸ ਦੀ ਹਿੰਮਤ ਨਾ ਹੋਈ ਤੇ ਅਖੀਰਕਾਰ ਉਸ ਨੂੰ ਗਿਆਨ ਹੋ ਗਿਆ ਤੇ ਉਸ ਨੇ ਆਪਣੇ ਆਪ ਨੂੰ ਫਿੱਟ ਲਾਹਨਤ ਪਾਈ ਤੇ ਆਪਣੀ ਆਤਮਾ ਨੂੰ ਦਦਕਾਰਦਾ ਹੋਇਆ ਘੋੜੇ 'ਤੇ ਸਵਾਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪਿਆ। ਭਾਈ ਜੋਗਾ ਆਪਣੇ ਕੀਤੇ ਹੋਏ ਕਰਮ 'ਤੇ ਬਹੁਤ ਸ਼ਰਮਿੰਦਾ ਸੀ ਤੇ ਉਸ ਨੂੰ ਗੁਰੂ ਜੀ ਦੇ ਕੋਲ ਜਾਣ ਤੋਂ ਵੀ ਸ਼ਰਮ ਆ ਰਹੀ ਸੀ, ਪਰ ਟੁੱਟੇ ਭੱਜੇ ਹੋਏ ਦਿਲ ਨਾਲ ਉਹ ਗੁਰੂ ਜੀ ਦੇ ਦੀਵਾਨ ਵਿੱਚ ਹਾਜ਼ਰ ਹੋ ਗਿਆ। ਗੁਰੂ ਜੀ ਨੇ ਦੀਵਾਨ ਦੀ ਸਮਾਪਤੀ ਪਿੱਛੋਂ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਸ਼ਾਬਾਸ਼ ਦਿੱਤੀ ਕਿ ਤੂੰ ਸਾਡੇ ਇੱਕ ਬੁਲਾਵੇ 'ਤੇ ਸਾਡੇ ਪਾਸ ਆ ਗਿਆ। ਗੁਰੂ ਜੀ ਦੇ ਦਰਸ਼ਨ ਕਰਕੇ ਜੋਗਾ ਸਿੰਘ ਪੁੱਛਦਾ ਹੈ ਕਿ ਸਤਿਗੁਰੂ ਜੀ, ਕਿ ਲੱਗਦਾ ਹੈ ਕਿ ਰਾਤ ਆਪ ਠੀਕ ਤਰ੍ਹਾਂ ਆਰਾਮ ਨਹੀਂ ਕਰ ਸਕੇ, ਤੁਹਾਡੀਆਂ ਅੱਖਾਂ ਲਾਲ ਨੇ। ਤਾਂ ਸਤਿਗੁਰੂ ਜੀ ਕਹਿੰਦੇ ਹਨ ਕਿ ਜੋਗਾ ਸਿੰਘ, ਜਗਾਵੇਂ ਵੀ ਆਪ ਤੇ ਪੁੱਛੇ ਵੀ ਆਪ। ਤਾਂ ਜੋਗਾ ਸਿੰਘ ਕਹਿੰਦਾ ਹੈ ਕਿ ਸਤਿਗੁਰੂ ਜੀ, ਮੈਂ ਸਮਝਿਆ ਨਹੀਂ। ਤਾਂ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋਗਿਆ, ਪੰਜਵੇਂ ਜਾਮੇ ਤੱਤੀ ਤਵੀ 'ਤੇ ਬੈਠੇ, ਕੋਈ ਗੱਲ ਨਹੀਂ। ਨੌਵੇਂ ਜਾਮੇ ਸੀਸ ਦਿੱਤਾ, ਕੋਈ ਗੱਲ ਨਹੀਂ। ਪਰ ਨਹੀਂ ਸੀ ਪਤਾ ਕਿ ਸਿੱਖੀ ਖਾਤਰ ਦਸਵੇਂ ਜਾਮੇ ਵਿੱਚ ਕਿ ਵੇਸਵਾ ਦੇ ਦਰਵਾਜ਼ੇ 'ਤੇ ਪਹਿਰਾ ਦੇਣਾ ਪਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਜੋਗਾ ਸਿੰਘ ਦੇ ਕਪਾਟ ਖੁੱਲ੍ਹ ਗਏ ਤੇ ਉਹ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਿਆ ਤੇ ਕਹਿਣ ਲੱਗਾ, ਦਾਤਾ ਜੀ, ਆਪ ਬਖਸ਼ਣਹਾਰ ਹੋ, ਆਪਣੇ ਬੱਚੇ ਦੀਆਂ ਭੁੱਲਾਂ ਬਖਸ਼ ਦੇਣਾ। ਮੈਂ ਭੁੱਲ ਗਿਆ ਸੀ, ਮੇਰੀ ਮੱਤ 'ਤੇ ਹਉਮੈ ਦਾ ਪਰਦਾ ਪੈ ਗਿਆ ਸੀ, ਜੋ ਮੈਂ ਵੇਸਵਾ ਵੱਲ ਚਲਾ ਗਿਆ।
ਸ਼ੁਕਰ ਹੈ ਆਪ ਜੀ ਨੇ ਕਿਰਪਾ ਕਰਕੇ ਮੇਰੀ ਲਾਜ ਰੱਖੀ, ਮੈਨੂੰ ਬਖਸ਼ ਦਿਓ ਜੀ। ਤਾਂ ਗੁਰੂ ਸਾਹਿਬ ਜੀ ਨੇ ਭਾਈ ਜੋਗੇ ਨੂੰ ਮਾਫ਼ ਕੀਤਾ ਤੇ ਅਸੀਸਾਂ ਦਿੰਦੇ ਹੋਏ ਗਲੇ ਨਾਲ ਲਗਾ ਲਿਆ। ਸਤਿਨਾਮ ਵਾਹਿਗੁਰੂ ਜੀ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਸਾਖੀ ਬਹੁਤ ਵਧੀਆ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।